ਦੇਸ਼ ਨੂੰ ਪਿਆਰ ਕਰਨ ਵਾਲੇ, ਹਰਿਆਣੇ ਨੂੰ, ਪੰਜਾਬ ਨੂੰ, ਪੰਜਾਬ ਨੂੰ ਪਿਆਰ ਕਰਨ ਵਾਲੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ ਬਹੁਤ ਵੱਡੀ ਗਿਣਤੀ 'ਚ ਪਹੁੰਚੇ ਹੋ। ਸਾਡੀ ਨਾਰਾਇਣਗੜ੍ਹ ਦੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ, ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ ਤੋਂ ਲੈ ਕੇ ਲੋਕ ਸਭਾ ਪ੍ਰਧਾਨ, ਵਲੰਟੀਅਰ ਸਾਹਿਬਾਨ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਹਿਲਾਂ ਦੋ ਪ੍ਰੋਗਰਾਮ ਕੈਂਸਲ ਹੋ ਗਏ ਸੀ, ਸ਼ਾਇਦ ਲੱਗਦਾ ਸੀ ਵੀ ਪਤਾ ਨਹੀਂ ਆਵਾਂਗੇ ਜਾਂ ਨਹੀਂ, ਪਰ ਪ੍ਰਮਾਤਮਾ ਨੇ ਅੱਜ ਮੌਕਾ ਲਿਆਂਦਾ ਹੈ और मौका भी उस समय आया है जब आपको ये पता है कि आपने अपने बच्चों के भविष्य का फैसला कब करना है। मैं पंजाबी हिंदी दोनों मिक्स कर लूं, है ना, ਮੈਨੂੰ ਕੋਈ ਪ੍ਰੋਬਲਮ ਨਹੀਂ, ਪੰਜਾਬੀ ਬੋਲ ਲੂੰਗਾ, ਵਿੱਚ ਮੈਂ ਹਿੰਦੀ ਵੀ ਬੋਲ ਲੂੰਗਾ। ਤੁਹਾਨੂੰ ਪਤਾ ਆਪਣੀ ਹਿੰਦੀ ਪੰਜਾਬੀ ਵਰਗੀ ਹੁੰਦੀ ਹੈ। जब हमको ये पता चल गया कि पांच अक्टूबर को हमने अपने फ्यूचर का फैसला करना है, अपने बच्चों की किस्मत का फैसला करना है, तब मेरा नारायणगढ़ में आना हुआ है। भगवान का लाख लाख शुक्र है, ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰਾਨਾ, ਦਿਲੋਂ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸੁਮੱਤ ਬਖਸ਼ੇ, ਬਲ ਬਖਸ਼ੇ। दोस्तों, कोई लंबा चौड़ा भाषण देने नहीं आया हूं, मीडिया के लोग बैठे हैं, सिर्फ यही बताने के लिए आया हूं हरियाणा के लोगों को कि आपके दाएं और आपके बाएं चेक कर लेना, हरियाणा के साउथ साइड पे दिल्ली है, हरियाणा के नॉर्थ साइड पे पंजाब है, सेंटर में हरियाणा है, और दोनों जगह पे आम आदमी पार्टी की सरकार है। दोनों जगह पे बिजली फ्री है, दोनों जगह पे हॉस्पिटल खुल रहे हैं, फ्री इलाज हो रहा है, दोनों जगह पे शानदार हॉस्पिटल बन रहे हैं। हरियाणा में क्यों नहीं बन रहे भाई? क्या गुनाह कर दिया हरियाणा वालों ने? हरियाणा वालों की की गलती है? ਚੋਰ ਉਚੱਕੇ, वेरी गुड, बहुत अच्छा, बिल्कुल लॉक कर दिया जाए, सही आंसर।
ਦਸ ਸਾਲ ਹੋ ਗਏ, ਪਿਛਲੇ ਦਸ ਸਾਲ ਤੋਂ ਬੀਜੇਪੀ ਹੈ, ਉਦੋਂ ਪਹਿਲਾਂ ਕਾਂਗਰਸ ਸੀ, ਉਦੋਂ ਪਹਿਲਾਂ ਇਨੈਲੋ, ਗਨੈਲੋ, ਫਨੈਲੋ, ਕੀ ਕਰੀਏ ਯਾਰ, ਸਾਰਿਆਂ ਨੂੰ ਟਾਈਮ ਦੇ ਕੇ ਦੇਖ ਲਿਆ ਪੰਜਾਬ ਨੇ ਵੀ, ਅਕਾਲੀ ਦਲ, ਫਲਾਨਾ ਦਲ, ਕਾਂਗਰਸ, ਬੀਜੇਪੀ, ਕੀ ਕਰੀਏ, ਕੁਛ ਨਹੀਂ ਬਣਿਆ। ਫਿਰ ਲੋਕਾਂ ਨੇ ਇੱਕ ਨਵਾਂ ਰਸਤਾ ਲੱਭਿਆ। ਦਿੱਲੀ ਦੇ ਲੋਕਾਂ ਨੇ ਦੋ ਹਜ਼ਾਰ ਤੇਰਾਂ ਚ ਲੱਭਿਆ, ਫਿਰ ਪੰਦਰਾਂ ਚ ਲੱਭਿਆ। ਦਿੱਲੀ ਦੇ ਲੋਕਾਂ ਨੇ ਦੋ ਹਜ਼ਾਰ ਪੰਦਰਾਂ ਚ ਇੱਕ ਐਸੀ ਪਟੜੀ ਬਣਾਈ ਜਿਹਤੇ ਡਬਲ ਇੰਜਣ ਨਹੀਂ, ਨਵਾਂ ਇੰਜਣ ਦੌੜਦਾ, ਨਵਾਂ ਇੰਜਣ। ਦੋ ਹਜ਼ਾਰ ਬਾਈ ਚ ਪੰਜਾਬ ਦੇ ਲੋਕਾਂ ਨੇ ਇੱਕ ਐਸੀ ਪਟੜੀ ਬਣਾਤੀ ਜਿਹਤੇ ਜਮੇ ਨਵੇਂ ਯੰਗ ਮੁੰਡੇ ਕੁੜੀਆਂ ਐਮਐਲਏ ਬਣ ਗਏ। ਉਹ ਬਾਦਲ ਕਾ ਸਾਰਾ ਟੱਬਰ ਹਾਰ ਗਿਆ, ਉਹ ਕੈਪਟਨ ਕਾ ਸਾਰਾ ਟੱਬਰ ਹਾਰ ਗਿਆ, ਉਹ ਮਲੂਕੇ ਭੱਠਲ ਸਭ ਹਾਰ ਗਏ। ਬਸ ਐਂ ਕਰਦੇ ਸੀ ਪੰਜਾਬ ਵਾਲੇ ਬਸ। ਉਹ ਮੈਨੂੰ ਬੱਦਲਬਾਈ ਉਹੀ ਲੱਗੀ ਜਾਂਦੀ ਆ ਹੁਣ ਵੀ ਉਵੇਂ ਜਿਵੇਂ ਹੋਣਾ, ਕਿਉਂਕਿ ਜਦੋਂ ਲੋਕ ਉੱਠ ਖੜਦੇ ਨੇ ਫਿਰ ਕੋਈ ਨਹੀਂ ਦੇਖਦਾ ਕੌਣ ਹੈ ਮੂਹਰੇ, ਫਿਰ ਤਾਂ ਹਨੇਰੀ ਝੱਖੜ 'ਚ ਕੋਈ ਨਹੀਂ ਦੇਖਦਾ ਕਿਹੜਾ ਬੋਹੜ ਹੈ ਕਿਹੜਾ ਪਿੱਪਲ ਹੈ, ਸਭ ਜਾਂਦੇ ਆ। ਸੋ ਵੀਰੋ, ਇਹਨਾਂ ਦੀਆਂ ਗੱਲਾਂ 'ਚ ਨਾ ਆਇਓ, ਇਹ ਤੁਹਾਡੇ ਕੋਲੇ ਫੇਰ ਆਉਣਗੇ, ਇੱਕ ਮੌਕਾ ਹੋਰ ਦੇ ਦਿਓ। ਕਿੰਨੇ ਮੌਕੇ ਦਾ? ਅਠੱਤਰ ਸਾਲ ਹੋ ਗਏ ਯਾਰ, ਅਠੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ। ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਅਠੱਤਰ ਸਾਲ ਚ ਹਜੇ ਸੀਵਰੇਜ ਤੇ ਨਾਰਾਇਣਗੜ੍ਹ ਦੇ ਢੱਕਣ ਨਹੀਂ ਪੂਰੇ ਹੋਏ, ਹਜੇ ਢੱਕਣਾ ਟੋਬਿਆਂ 'ਚ ਹੀ ਫਿਰਦੇ ਆ। ਸਾਨੂੰ ਇਦੋਂ ਵੱਧ ਦੇਖਣ ਹੀ ਨਹੀਂ ਦਿੱਤਾ, ਇੰਨਾ ਹੀ ਦੇਖੋ ਬਸ, ਬਾਹਰ ਨਹੀਂ ਦੇਖਣਾ ਬਸ। ਸੀਵਰੇਜ, ਛੱਪੜ, ਟੋਬਾ, ਬਸ ਇੱਥੇ ਤੱਕ ਹੀ ਸੋਚਿਆ ਕਰੋ, ਇਦੋਂ ਅੱਗੇ ਨਹੀਂ ਸੋਚਣਾ। ਅਠੱਤਰ ਸਾਲ ਹੋ ਗਏ, ਅਠੱਤਰ ਸਾਲ। ਮੈਂ ਜਦੋਂ ਐਮਪੀ ਬਣਿਆ ਨਵਾਂ ਨਵਾਂ ਦੋ ਹਜ਼ਾਰ ਚੌਦਾਂ ਚ ਸੰਗਰੂਰ ਤੋਂ, ਤਾਂ ਮੈਂ ਕਿਹਾ ਵੀ ਲੋਕਾਂ ਦੇ ਪੈਸੇ ਨੇ, ਲੋਕਾਂ ਨੂੰ ਦੇਣੇ ਨੇ। ਇੱਕ ਐਮਪੀ ਕੋਲੇ ਪੰਜ ਕਰੋੜ ਹੁੰਦਾ ਸਾਲ ਚ ਦੇਣਾ ਹੁੰਦਾ ਲੋਕਾਂ ਨੂੰ। ਤਾਂ ਮੇਰੇ ਕੋਲ ਇੱਕ ਪੰਚਾਇਤ ਆਈ ਇੱਕ ਪਿੰਡ ਦੀ, ਕਹਿੰਦੇ ਜੀ ਐਮਪੀ ਸਾਹਿਬ ਸਤਿ ਸ੍ਰੀ ਅਕਾਲ। ਮੈਂ ਕਿਹਾ ਸਤਿ ਸ੍ਰੀ ਅਕਾਲ। ਪੈਸੇ ਚਾਹੀਦੇ ਆ। ਮੈਂ ਕਿਹਾ ਬਿਲਕੁਲ ਤੁਹਾਨੂੰ ਮਿਲਣਗੇ ਪੈਸੇ। ਪੈਸੇ ਚਾਹੀਦੇ ਤਿੰਨ ਲੱਖ। ਮੈਂ ਕਿਹਾ ਵੀ ਚਾਰ ਲੱਖ ਦੇਵਾਂਗੇ। ਆ ਤਾਂ ਕਹਿੰਦੇ ਬਹੁਤ ਵਧੀਆ ਗੱਲ ਹੋ ਜੂ ਜੀ ਫਿਰ। ਮੈਂ ਕਿਹਾ ਮੈਂ ਲਿਖ ਕੇ ਦੇ ਦਿਓ, ਥੋੜਾ ਮਤਾ ਪਾ ਦਿਓ।
किस काम किस काम के लिए पैसे चाहिए? ਮੈਨੂੰ ਕਹਿੰਦੇ ਜੀ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ। ਮੈਂ ਕਿਹਾ ਕੀ ਆਖਿਆ? ਕਹਿੰਦੇ ਜੀ ਸ਼ਮਸ਼ਾਨ ਘਾਟ ਹੈ ਜਿਹੜਾ ਸਾਡਾ, ਉਸਕੀ ਦੀਵਾरें ਉੱਚੀ ਕਰਨੀ ਹੈ। ਮੈਂ ਕੀ ਗੱਲ, ਮੁਰਦਿਆਂ ਤੇ ਯਕੀਨ ਨਹੀਂ ਹੈਗਾ ਵੀ ਕਿਤੇ ਵਾਪਸ ਨਾ ਮੁੜ ਆਉਣ, ਬੜੀ ਮੁਸ਼ਕਲ ਨਾਲ ਛੱਡ ਕੇ ਆਇਆ ਉਹਨਾਂ ਨੂੰ ਉੱਥੇ। ਉਹ ਮੈਂ ਕਿਹਾ ਸਕੂਲ 'ਚ ਲਾਇਬ੍ਰੇਰੀ ਬਣਾ ਲਓ, ਉਹ ਚਾਰ ਕਮਰੇ ਪਾ ਦਿੰਨੇ ਆ ਸਕੂਲ 'ਚ ਬੱਚਿਆਂ ਵਾਸਤੇ, ਉਹ ਫਰਨੀਚਰ ਦੇ ਦਿੰਨੇ ਆ, ਉਹ ਤੁਸੀਂ ਆਰਓ ਫਿਲਟਰ ਵਾਟਰ ਪਾਣੀ ਲੈ ਲਓ, ਉਹ ਯਾਰ ਪਿੰਡ ਦੇ ਵਿੱਚ ਸੋਲਰ ਲਾਈਟਾਂ ਲਵਾ ਲਓ। ਮੈਨੂੰ ਕਹਿੰਦੇ ਜੀ ਆ ਜਿਹੜਾ ਤੁਸੀਂ ਕਿਹਾ ਹੈ ਇਹ ਤੁਸੀਂ ਦੇ ਸਕਦੇ ਹੋ? ਮੈਂ ਕਿਹਾ ਹਾਂ। ਕਹਿੰਦਾ ਫਿਰ ਸਾਨੂੰ ਤਾਂ ਜੀ ਹੁਣ ਤੱਕ ਲੀਡਰਾਂ ਨੇ ਇਹੀ ਦੱਸਿਆ ਵੀ ਸ਼ਮਸ਼ਾਨ ਘਾਟ ਦੀਆਂ ਕੰਧਾਂ ਹੀ ਉੱਚੀਆਂ ਚੱਕੀਆਂ ਜਾ ਸਕਦੀਆਂ ਨੇ ਬਸ, ਸਾਨੂੰ ਇਦੂ ਅੱਗੇ ਸੋਚਣ ਹੀ ਨਹੀਂ ਦਿੰਦੇ ਯਾਰ। ਸ਼ਮਸ਼ਾਨ ਘਾਟ ਦੀਆਂ ਕੰਧਾਂ ਬਸ, ਇੱਥੇ ਹੀ ਖੜੇ ਆ, ਸੀਵਰੇਜ ਦੇ ਢੱਕਣ ਬਸ। ਕੋਈ ਨੌਕਰੀਆਂ ਦੀਆਂ ਗੱਲਾਂ ਕਰ ਲੋ, ਕੋਈ ਵਧੀਆ ਕਾਲਜਾਂ ਯੂਨੀਵਰਸਿਟੀਆਂ ਖੋਲ ਲਈਏ ਨਾਰਾਇਣਗੜ੍ਹ, ਉਹ ਜ਼ਿਲ੍ਹਾ ਬਣਾ ਦਿਓ ਨਾਰਾਇਣਗੜ੍ਹ ਨੂੰ, ਇੱਥੇ ਹੀ ਕੰਮ ਹੋ ਜਾ ਕਰਨ ਲੋਕਾਂ ਦੇ, ਕਿਉਂ ਐਡੀ ਐਡੀ ਦੂਰ ਦਿਨ ਦਿਨ ਦਿਹਾੜੀਆਂ ਫੁੱਟਣ। ਨਾ ਉਹਨਾਂ ਨੇ ਜ਼ਿਲ੍ਹੇ ਬਾਰੇ ਤਾਂ ਦੇਖਣਾ ਹੀ ਨਹੀਂ, ਉਹ ਕਹਿੰਦੇ ਸ਼ਮਸ਼ਾਨ ਘਾਟ ਦੱਸੋ ਕਿਵੇਂ ਹੈ। ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੇ ਚੱਕ ਦਾਂਗੇ, ਫੁੱਲ ਲਵਾ ਦਾਂਗੇ ਉੱਥੇ, ਬੈਂਚ ਲਵਾ ਦਾਂਗੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰ। ਦੱਸੋ ਜੀ, ਮੁਰਦਿਆਂ ਨੂੰ ਪਿਆਸ ਲੱਗਦੀ ਹੈ ਰਾਤ ਨੂੰ। ਇਹ ਤਾਂ ਇਹਨਾਂ ਦਾ ਹਾਲ ਹੈ। ਸੋ ਇਸ ਕਰਕੇ ਜਦੋਂ ਮੈਂ ਮੁੱਖ ਮੰਤਰੀ ਬਣਿਆ, ਪੌਣੇ ਤਿੰਨ ਸਾਲ ਹੋ ਗਏ, ਸਾਢੇ ਚੁਤਾਲੀ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਸਾਢੇ ਚੁਤਾਲੀ ਹਜ਼ਾਰ। ਮੈਨੂੰ ਲੱਗਦਾ ਨਹੀਂ ਇੱਥੇ ਰਿਸ਼ਤੇਦਾਰੀਆਂ ਦੂਰ ਹੋਣਗੀਆਂ, ਆ ਨਾਲ ਹੀ ਰਿਸ਼ਤੇਦਾਰੀਆਂ ਹੋਣਗੀਆਂ। ਫੋਨ ਕਰਕੇ ਪੁੱਛ ਲਿਓ, ਫੋਨ ਕਰਕੇ ਪੁੱਛ ਲਿਓ ਕਿ ਨੌਕਰੀ ਮਿਲੀ, ਤੇ ਇਹ ਵੀ ਫੋਨ ਕਰਕੇ ਪੁੱਛ ਲਿਓ ਨੌਕਰੀ ਵੇਲੇ ਇੱਕ ਰੁਪਈਆ ਵੀ ਕਿਸੇ ਦਾ ਲੱਗਿਆ, ਇੱਕ ਰੁਪਈਆ ਵੀ ਕਿਸੇ। ਹੈ ਜੀ, ਹੈ ਜੀ, ਹੈ ਜੀ। ਇਹਦਾ ਬੇਟਾ ਇਹਨਾਂ ਦਾ ਸਰਕਾਰੀ ਨੌਕਰੀ ਲੱਗਿਆ, ਕੋਈ ਪੈਸਾ ਤਾਂ ਨਹੀਂ ਲੱਗਿਆ, ਕੋਈ ਸਿਫਾਰਿਸ਼ ਤਾਂ ਨਹੀਂ ਕਰਨੀ ਪਈ, ਬਿਜਲੀ ਬੋਰਡ 'ਚ ਲੱਗਿਆ। ਅੱਛਾ ਅੱਛਾ ਅੱਛਾ, ਵਾਹ ਵਾਹ ਵਾਹ।
ਬਾਹੀ ਤਾਂ ਫਰਕ ਹੈ। ਨੀਅਤ ਸੱਚੀ ਹੋਣੀ ਚਾਹੀਦੀ ਹੈ। ਉਹ ਪੈਸੇ ਪੂਸੇ ਕੀ ਨੇ ਬਾਬਿਓ, ਉਹ ਪੈਸੇ ਪੂਸੇ ਕਮਾਉਣ ਵਾਲੇ ਬੜੇ ਆਏ ਨੇ। ਉਹ ਸਿਕੰਦਰ ਵੀ ਖਾਲੀ ਹੱਥ ਤੁਰ ਗਿਆ, ਦੁਨੀਆ ਜਿੱਤ ਕੇ ਸਿਕੰਦਰ ਖਾਲੀ ਹੱਥ ਗਿਆ ਸੀ। ਤੇ ਸਿਕੰਦਰ ਨੇ ਕੀ ਲਿਖਿਆ ਸੀ ਆਪਦੀ ਵਸੀਅਤ 'ਚ? ਬੱਤੀ ਸਾਲ ਦੀ ਉਮਰ 'ਚ ਮਲੇਰੀਏ ਨਾਲ ਮਰ ਗਿਆ ਸੀ ਉਹ। ਤੇ ਵਸੀਅਤ 'ਚ ਕੀ ਲਿਖ ਕੇ ਗਿਆ ਜਦੋਂ ਉਹਨੂੰ ਪਤਾ ਲੱਗ ਗਿਆ ਸੀ ਮੈਂ ਮਰਨ ਵਾਲਾ ਹੀ ਆ? ਕਹਿੰਦਾ ਮੇਰੇ ਦੋਨੇ ਹੱਥ ਜਨਾਜ਼ੇ ਚੋਂ ਬਾਹਰ ਕੱਢ ਦਿਓ, ਤੇ ਨਾਲੇ ਜਦੋਂ ਮੈਨੂੰ ਲੈ ਕੇ ਜਾਓਗੇ ਕਬਰਸਤਾਨ ਤਾਂ ਜਿੰਨੀ ਮੇਰੀ ਦੌਲਤ ਹੈ ਉਹ ਰਸਤੇ 'ਚ ਵਿਛਾ ਦਿਓ ਕਬਰਸਤਾਨ ਤੱਕ। ਉਹਨੂੰ ਪੁੱਛਿਆ ਗਿਆ ਵੀ ਆਹ ਕਿਉਂ ਲਿਖਿਆ? ਕਹਿੰਦਾ ਹੱਥ ਬਾਹਰ ਕੱਢਣ ਨਾਲ ਲੋਕਾਂ ਨੂੰ ਪਤਾ ਲੱਗੂ ਕਿ ਦੁਨੀਆ ਜਿੱਤਣ ਵਾਲਾ ਸਿਕੰਦਰ ਵੀ ਖਾਲੀ ਹੱਥ ਗਿਆ। ਮੇਰੇ ਹੱਥ ਦਿਖਾ ਦਿਓ। ਤੇ ਕਹਿੰਦਾ ਆਹ ਦੌਲਤ ਜਿਹੜੀ ਰਸਤੇ 'ਚ ਵਿਛਾਓਗੇ ਇਹਦੇ ਨਾਲ ਇਹ ਪਤਾ ਲੱਗੂ ਕਿ ਸਿਕੰਦਰ ਕੋਲੇ ਇੰਨੀ ਦੌਲਤ ਸੀ, ਫਿਰ ਵੀ ਉਹਨੂੰ ਵੈਦ ਬਚਾ ਨਹੀਂ ਸਕੇ, ਫਿਰ ਵੀ ਮੌਤ ਨੇ ਉਹਨੂੰ ਆ ਕੇ ਝਮੇਲਾ ਪਾ ਲਿਆ। ਕਾਹਦੇ ਪੈਸੇ ਕਮਾਉਣੇ ਯਾਰ, ਗਰੀਬਾਂ ਨੂੰ ਲੁੱਟੀ ਜਾਂਦੇ ਹੋ ਤੁਸੀਂ।